ਜਗਤਕੁਰੂ ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਜਗਤ ਮਾਤਾ ਸੁਲੱਖਣੀ ਜੀ ਦਾ 538ਵਾਂ ਵਿਆਹ ਪੁਰਬ ਇਸ ਸਾਲ 31 ਅਗਸਤ ਨੂੰ ਬੜੀ ਸ਼ਰਧਾ ਤੇ ਊਮਤਾਮ ਦੇ ਨਾਲ ਮਨਾਇਆ ਜਾਵੇਗਾ। ਇਸ ਦੀਆਂ ਤਿਆਰੀਆਂ ਗੁਰਦੁਆਰਾ ਕੰਨ ਸਾਹਿਬ ਵਿਖੇ ਸ਼ੁਰੂ ਹੋ ਗਈਆਂ ਨੇ। ਇਸ ਗੁਰਦੁਆਰਾ ਸਾਹਿਬ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਦੀ ਨਿਸ਼ਾਨੀ ਕੱਚੀ ਕੰਦ ਅੱਜ ਵੀ ਮੌਜੂਦ ਹੈ। ਗੱਲਬਾਤ ਦੌਰਾਨ ਸ਼ਰਮਨੀ 그룹 ਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਅਤੇ ਗ੍ਰੰਥੀ ਜੀ ਨੇ ਕੀ ਕਿਹਾ ਤੁਸੀਂ ਵੀ ਸੁਣੋ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤੇ ਦਾਸ ਦਾ ਨਾਮ ਗਿਆਨੀ ਅਰਵਿੰਦਰ ਸਿੰਘ ਜੋ ਇੱਥੇ ਗਰੰਤੀ ਸਿੰਘ ਦੀੇ ਵਨਭਾ ਰਹੇ ਹਾਂ ਤੁਹਾਨੂੰ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜੋ ਵਿਆਹ ਵਰਪੁਰ ਵਿਆਹ ਸੰਗਤਾਂ ਬੜੇ ਸ਼ਰਧਾ ਭਾਵਨਾ ਦੇ ਨਾਲ ਹਰ ਸਾਲ ਮਨਾਉਂਦੀਆਂ ਨੇ ਇਸ ਸਾਲ ਵੀ 30 ਅਗਸਤ ਨੂੰ ਤੁਹਾਨੂੰ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜੋ ਵਿਆਹ ਵਰਪੁਰ ਵਿਆਹ ਬੜੇ ਹੀ ਸ਼ਰਧਾ ਭਾਵਨਾ ਦੇ ਨਾਲ ਮਲਾਣਿਸ਼ ਬਣਾਇਆ ਜਾ ਰਿਹਾ ਹੈ ਸੰਗਤਾਂ ਬੜੇ ਹੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਦੇ ਵਿੱਚ ਇੱਥੇ ਆ ਰਹੀਆਂ ਨੇ ਤੇ ਬੜੀ ਹੀ ਧੂਮ ਧਾਮ ਦੇ ਨਾਲ ਬੜੀ ਉਤਸ਼ਾਹ ਦੇ ਨਾਲ ਸੇਵਾ ਚੱਲ ਰਹੀ ਹੈ ਭਾਈ ਜੀ ਆਪ ਜੀ ਧੰਨ ਧੰਨ ਸਤਿਗੁਰੂ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ 1544 ਬਿਕਰਮੀ ਸੁਦੀ ਸਤਵੀ ਨੂੰ ਧੰਨ ਧੰਨ ਸਤਿਗੁਰੂ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਟਾਲਾ ਨਗਰ ਵਿਖੇ ਆਪ ਇੱਥੇ ਆਏ ਸਨ ਜੋ ਇਹ ਸਥਾਨ ਤੁਸੀਂ ਵੇਖ ਰਹੇ ਹੋ ਇਥੇ ਜੋ ਧੰ ਸਤਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਰਾਤ ਦੇ ਸਮੇਤ ਇਥੇ ਟੁਕਾ ਕੀਤਾ ਸੀ ਜੋ ਕੰਧ ਦੇ ਦਰਸ਼ਨ ਆਪ ਸੰਗਤਾਂ ਕਰਦੀਆਂ ਹੋ ਇਥੇ ਆਪ ਸਤਗੁਰੂ ਜੀ ਬਰਾਜਮਣ ਹੋਏ ਜਿਸ ਸਮੇਂ ਧੰ ਸਤਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕੰਧ ਹੇਠਾਂ ਕਰਕੇ ਬੈਠੇ ਤੇ ਕੰਧ ਦੇ ਖਸਤਾ ਹਾਲਤ ਨੂੰ ਵੇਖ ਕਰਕੇ ਇੱਕ ਮਾਈ ਕਹਿਣ ਲੱਗੀ ਕਿ ਇਹ ਜਿਹੜੀ ਕੰਧ ਹੈ ਡਿੱਗਣ ਵਾਲੀ ਹੈ ਤੇ ਉਸ ਸਮੇਂ ਧੰ ਸਤਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ ਭੋਲੀਏ ਇਹ ਜਿਹੜੀ ਕੰਧ ਹੈ ਜੁੱਗੋ ਜੁੱਗ ਟੱਲ ਰਹੇਗੀ ਇਹ ਸਾਡੇ ਵਿਆਹ ਦੀ ਨਿਸ਼ਾਨੀ ਹੋਵੇਗੀ ਜੋ ਸਾਰਾ ਸੰਸਾਰ ਵੇਖੇਗਾ ਅੱਜ ਵੀ ਆਪ ਦਰਸ਼ਨ ਕਰਦੇ ਹੋ ਕਿ ਉਸੇ ਤਰ੍ਹਾਂ ਹੀ ਉਹ ਕੰਧ ਖੜੀ ਹੈ ਸਾਰੀਆਂ ਸੰਗਤਾਂ ਦਰਸ਼ਨ ਕਰਦੀਆਂ ਹਨ ਵਾਹਿਗੁਰੂ ਜੀ ਕਾ ਖਾਲਸਾ ਜਿਹੜੀ ਇਹ ਵਿਆਹ ਦਾ ਗੁਰਪ੍ਰੋਫੈਸਰ ਨਾਰਾਇਣ ਦਾ ਸੁਲਤਾਨਪੁਰ ਲੋਧੀ ਤੋਂ ਜਿਸ ਤਰ੍ਹਾਂ ਇਤਿਹਾਸ ਵਿੱਚ ਸਤਿਗੁਰੂ ਜੀ ਆਪ ਆਏ ਸਨ ਇਸੇ ਤਰ੍ਹਾਂ ਹੀ ਸੰਗਤਾਂ ਬੜੀ ਹੀ ਉਮ ਤਾਂ ਦੇ ਨਾਲ ਸਰਦਾ ਭਾਵਨਾ ਦੇ ਨਾਲ ਸੁਲਤਾਨਪੁਰ ਲੋਧੀ ਤੋਂ ਸੰਗਤਾਂ ਆਪ ਇੱਥੇ ਆ ਕਰਕੇ ਸਾਰਾ ਹੀ ਗੁਰਪੁਰਬ ਜੋ ਮਨਾਇਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗੁਰਨਾਥ ਸਿੰਘ ਜਸਰ ਮੈਂਬਰ ਸਰੋਕ ਕਮੇਟੀ ਹਲਕਾ ਬਟਾਲਾ 105 ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ ਸਥਾਨ ਜੋ ਗੁਰਦਾਰਾ ਕਨ ਸਾਹਿਬ ਇਹ ਮਹਾਰਾ ਸੱਚੇ ਪਾਤਸ਼ਾਹ ਜੀ ਦੇ ਵਿਆਹ ਨਾਲ ਨੰਦਕਾਰਜ ਜਿਹੜਾ ਉਹਨਾਂ ਦਾ ਉਹ ਮਤਲਬ ਬੈਠਾ ਗੁਰਦੁਆਰਾ ਨਾਲ ਬੈਕਸਾਈਡ ਤੇ ਡੇਰਾ ਸਾਹਿਬ ਆਨੰਦ ਕਾਰਜ ਉੱਥੇ ਹੋਇਆ ਇੱਥੇ ਬਰਾਤ ਬੇਟੀ ਆ ਗਏ ਬਰਾਤ ਬੇਟੀ ਜਿਹੜੀ ਕੰਧ ਮੌਜੂਦਾ ਇੱਥੇ ਹੈਗੀ ਏ ਇੱਕ ਮਾਦਾ ਜੀ ਨੇ ਕਹੇ ਮਾ beta ਇਹ ਕੰਧ ਜਿਹੜੀ ਡਿੱਗਣ ਵਾਲੀ ਹੈ ਤੁਸੀਂ ਕਹਨ ਤੋਂ ਲਾਂਬੇ ਹੋ ਜਾਓ ਪਰ ਉਹਨਾਂ ਗੁਰੂ ਨਾਨਕ ਦੇ ਸੱਚੇ ਪਾਤਸ਼ਾਹ ਜੀ ਨੇ ਗੱਲ ਕਹੀ ਮਾਦਾ ਭੋਲੀਏ ਜਿਹੜੀ ਕੰਧ ਹੈ ਇਹ ਸਦਾ ਜੁਗੋ ਜੁਗ ਟੱਲ ਰਹੇਗੀ ਇਹ ਮੇਰੇ ਵਿਆਹ ਦੀ ਇੱਕ ਨਿਸ਼ਾਨੀ ਰਹੇਗੀ ਉਹ ਕੰਧ ਅੱਜ ਵੀ ਮੌਜੂਦ ਇੱਥੇ ਪਰ ਜੋ ਤੇ ਕੋਈ ਸੰਧਾਲੂ ਆਇਆ ਜੇ ਕਿਸੇ ਨੇ ਚੀਜ਼ ਮੰਗੀ ਉਹ ਮਹਾਰਾ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਨੇ ਉਹਨੇ ਝੋਲੀਆਂ ਪਰਕੇ ਭੇਜਿਆ ਅੱਜ ਤੱਕ ਉਸ ਨਰਾਜ ਹੋ ਕੇ ਨਹੀਂ ਕੋਈ ਗਿਆ ਕੁਝ ਲੈ ਕੇ ਗਿਆ ਇਸ ਚੀਜ਼ ਤੇ ਜੋ ਵੀ ਮਹਾਰਾ ਸੱਚੇ ਪਾਤਸ਼ਾਹ ਗੁਰੂ ਮਹਾਰਾ ਸੱਚੇ ਪਾਤਸ਼ਾਹ ਨੂੰ ਚੜ੍ਹਦੀ ਕਲਾ ਵਿੱਚ ਜਕੇ ਨੇ ਧੀ ਮੰਗੀ ਧੀ ਮੇਰੀ ਪੁੱਤ ਮੰਗਿਆ ਪੁੱਤ ਮੰਗਿਆ ਕਾਰੋਬਾਰ ਮੰਗਿਆ ਤੰਦਰੁਸਤੀ ਮੰਗੀ ਉਹ ਬਿਲਕੁਲ ਆਇ ਦਿੱਤੀ ਜੇਰ ਦਾ ਕਰੂਏ ਹੈ ਆਵਾਜ਼ ਨਹੀਂ ਸੁਣੀ ਇੱਥੇ ਆਏ ਨੇ ਕੋਈ ਸਾਡੇ ਨਾਲ ਗੱਲ ਰਾਹੀਂ ਤਾਂ ਗ੍ਰਾਮ ਨਹੀਂ ਆਇਆ ਜਾਂ ਕੋਈ ਗੱਲ ਨਹੀਂ ਹੋਈ ਪਰ ਗੁਰੂ ਨਾਨਕ ਦੇ ਸੱਚੇ ਪਾਤਸ਼ਾਹ ਜੀ ਜੋਗੋ ਜੋਗਿਆ ਟਾਲਿਆ ਇਹ ਕੰਦ ਵੀ ਜੁਗੋ ਜੁਗ ਟਾਲਿਆ ਰਹੀ ਦੀ ਦੁਨੀਆ ਤਾਂ ਕਰ ਰਹਿਣੀ ਹੈ ਪਰ ਮਹਾਰਾ ਸੱਚੇ ਪਾਤਸ਼ਾਹ ਨੂੰ ਨਮਸਕਾਰ ਕਰਦੇ ਸੱਚੇ ਪਾਤਸ਼ਾਹ ਜੇ ਗੁਰੂ ਨਾਨਕ ਦੇਵ ਜੀ ਤੁਸੀਂ ਬਟਾਲਾ ਦੀ ਧਰਤੀ ਤੇ ਆਇਓ ਤੁਹਾਨੂੰ ਬਟਾਲਾ ਦਾ ਜਿਹੜਾ ਸਮਾਜ ਆ ਇਹ ਜੁਗੋ ਜੁਗ ਟਾਲੇ ਨਮਸਕਾਰ ਕਰਦਾ ਰਹੇਗਾ ਤੁਹਾਡਾ ਜੁਗੋ ਜੁਗ ਨਾਮ ਨਹੀਂ ਜਾ ਰਹੇਗਾ ਅਰਦਾਸ ਕਰਦੇ ਹਮਾਰਾ ਸੱਚੇ ਪਾਤਸ਼ਾਹ ਕਿੰਨਾ ਵਿਆਹ ਹੈ ਤੇ 508ਵਾਂ ਵਿਆਹ ਜੀ ਤਿਆਰੀ ਬੜੀ ਯੋਰਾ ਨਾਲ ਹੋਣ ਰਹੀ ਹੈ ਆ ਕਾਰ ਸੇਵਾ ਚੱਲ ਰਹੀ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਉਹਨਾਂ ਨੇ ਬੇਨਤੀ ਕੀਤੀ ਸੀ ਅਹੀਂ ਜਾ ਕੇ ਬਾਬਾ ਜੀ ਤੁਸੀਂ ਇਹ ਜਿਹੜੀ ਸੇਵਾ ਇਹ ਤੁਸੀਂ ਲਓ ਪਰ ਸੈਥੋ ਜੇ ਕਈਆਂ ਨੇ ਕਿਹਾ ਬਚਾਇਆ ਕਿੰਦਰ ਦਈਏ ਤੇ ਮੈਂ ਇਸ ਸਮਾਜ ਮੈਂ ਮੈਂਬਰ ਹੋਣ ਦੇ ਨਾਤੇ ਮੈਂ ਪ੍ਰਧਾਨ ਜੀ ਨੂੰ ਮਿਲ ਕੇ ਕਿਹਾ ਪ੍ਰਧਾਨ ਜੀ ਬਾਬਾ ਸੇਵਾ ਸਿੰਘ ਨੂੰ ਸੇਵਾ ਦਿਓ ਕਿ ਉਹਨਾਂ ਦਾ ਅਸੀਂ ਵੇਖਿਆ ਡੇਰਾ ਬਾਬਾ ਨਾਨਕ ਵੀ ਚੱਲਦੇ ਬਈ ਸਤਕਰਤਾਰੇ ਵੀ ਚੱਲਣੇ ਹੋ ਜਗ੍ਹਾ ਵੀ ਚੱਲਣੇ ਪਰ ਸਾਰੀ ਗੱਲ ਨੂੰ ਕਵਰ ਕਰ ਜਾਂਦੇ ਨੇ ਬਾਬਾ ਜੀ ਬਹੁਤ ਠੰਡੇ ਸੁਭਾਅ ਦੇ ਨੇ ਗੱਲ ਸੁਣਦੇ ਹਰਕ ਦੀ ਸੁਣ ਕੇ ਉਹਦਾ ਚੀਜ਼ ਦਾ ਜਵਾਬ ਦਿੰਦੇ ਨੇ